ਤੇ ਜੀ, ਹਾਂਜੀ, ਕੀ ਕਹੋਗੇ ਜੀ?
ਅਸੀਂ ਪੰਚਾਇਤ ਵੱਲੋਂ ਇੱਕ ਹੋਰ ਐਲਾਨ ਕਰਦੇ ਹਾਂ, ਜੇ ਕੋਈ ਹੋਰ ਬੱਚਾ ਇਸ ਤੋਂ ਬਾਅਦ ਕੋਈ ਮੈਡਲ ਲਿਆਉਂਦਾ ਹੈ ਤਾਂ ਅਸੀਂ ਪੰਚਾਇਤ ਵੱਲੋਂ 11,000।
ਬੋਲੇ ਸੋ ਨਿਹਾਲ। ਤੇ ਅੱਜ ਇਹਨਾਂ ਦਾ ਵੀ ਕਰ ਰਹੇ ਹੋ ਕੋਈ ਮਾਨ ਸਨਮਾਨ?
ਇਹਨਾਂ ਦਾ ਫਿਲਹਾਲ ਹਜੇ ਤਾਂ ਪਿਆਰੇ ਦਿੱਤਾ ਇਹਨਾਂ ਨੂੰ।
ਮਾਨ ਸਨਮਾਨ
ਅੱਗੇ ਤੋਂ 11,000 ਰੁਪਏ ਅਸੀਂ ਦੇਵਾਂਗੇ, ਅੱਜ ਤੋਂ ਐਲਾਨ ਕਰਦੇ
ਕੀਤਾ ਜਾ ਰਿਹਾ। ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਜੋ ਆਪਣਾ ਛਾਜਲੇ ਦਾ ਨੌਜਵਾਨ ਹੈਗਾ ਇਹ ਤੇ ਜ਼ਿਆਦਾਤਰ ਛਾਜਲੀ। ਤੁਸੀਂ ਜੀ ਦੇਖ ਰਹੇ ਹੋ ਅੱਜ ਅੰਮ੍ਰਿਤਪਾਲ ਸਿੰਘ ਦਾ ਭਰਵਾਂ ਸਵਾਗਤ ਹੋਇਆ ਹੈਗਾ ਪਿੰਡ ਛਾਜਲੀ ਦੇ ਵਿੱਚ। ਛਾਜਲਾ ਦੀ ਪੰਚਾਇਤ ਨੇ ਤੇ ਛਾਜਲੀ ਦੀ ਪੰਚਾਇਤ ਨੇ ਨਿੱਘਾ ਸਵਾਗਤ ਕੀਤਾ ਤੇ ਨੌਜਵਾਨ ਵੱਡੀ ਗਿਣਤੀ ਚ ਪਹੁੰਚੇ ਨੇ। ਕੀ ਕਹੋਗੇ ਜੀ ਜੋ ਸਵਾਗਤ ਹੋਇਆ ਜੀ ਆਪਣਾ?
ਮੈਨੂੰ ਬਹੁਤ ਖੁਸ਼ੀ ਹੈ ਜੀ। ਸਾਡੇ ਛਾਜਲੀ ਪਿੰਡ ਦੀ ਪੰਚਾਇਤ, ਨਗਰ ਪੰਚਾਇਤ ਨੇ ਮੇਰਾ ਸਨਮਾਨ ਕਰਿਆ ਜੀ ਤੇ ਬਹੁਤ ਸਹਿਯੋਗ ਦਿੱਤਾ ਜੀ।
ਤੇ ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ ਜੀ?
ਮੈਂ ਇਹ ਸੰਦੇਹਾ ਦਊਂਗਾ ਜੀ ਕਿ ਨਸ਼ਿਆਂ ਤੋਂ ਦੂਰ ਰਹੋ ਜੀ, ਗਰਾਊਂਡ ਵੱਲ ਜੁੜੋ ਜੀ, ਮਿਹਨਤ ਕਰੋ, ਆਪਦੇ ਜ਼ਿਲ੍ਹੇ ਦਾ ਨਾਂ ਉੱਚਾ ਕਰੋ।
ਤੇ ਅੱਗੇ ਹੋਰ ਵੀ ਪਲਾਂਘਾਂ ਪੱਟੋਗੇ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਦੇਖ ਰਹੇ ਹੋ ਜੀ ਤਸਵੀਰਾਂ ਦੇ ਵਿੱਚ ਜੋ ਕਿ ਨੌਜਵਾਨ ਦਾ, ਅੰਮ੍ਰਿਤਪਾਲ ਸਿੰਘ ਦਾ ਬਹੁਤ ਵਧੀਆ ਸਵਾਗਤ ਹੋਇਆ ਛਾਜਲੀ ਦੇ ਵਿੱਚ। ਹਾਂਜੀ, ਕੀ ਕਹੋਗੇ ਜੋ ਆਪਣਾ ਭਤੀਜਾ ਜਾਣੀ ਵੱਡੀਆਂ ਮੱਲਾਂ ਮਾਰ ਕੇ ਪਹੁੰਚਿਆ ਜੀ?
ਅਸੀਂ ਤਾਂ ਇਹੀ ਕਹਾਂਗੇ ਜੀ, ਜਿਹੜੀ ਹੁਣ ਵਾਲੀ ਜਨਰੇਸ਼ਨ ਹੈਗੀ ਵੀ ਉਹ ਨਸ਼ਾ ਤੋਂ ਦੂਰ ਰਹੇ, ਗਰਾਊਂਡਾਂ ਵੱਲ ਲੱਗੇ। ਬਾਕੀ ਸਭ ਤੋਂ ਵੱਧ ਅਸੀਂ ਧੰਨਵਾਦ ਕਰਦੇ ਹਾਂਗੇ ਜਾਵਦ ਸਿੰਘ ਜੀ ਕੋਚ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਬੱਚੇ ਨੂੰ ਅੱਜ ਇਸ ਮੁਕਾਮ ਤੱਕ ਪਹੁੰਚਾਇਆ ਹੈਗਾ। ਤੇ ਅਸੀਂ ਬਹੁਤ ਧੰਨਵਾਦੀ ਹਾਂ ਛਾਜਲੀ ਦੀ ਪੰਚਾਇਤ ਦੇ ਤੇ ਛਾਜਲੀ ਦੇ ਬਾਕੀ ਨਗਰ ਨਿਵਾਸੀਆਂ ਦੇ, ਜਿਨ੍ਹਾਂ ਨੇ ਸਾਡਾ ਅੱਜ ਐਡਾ ਮਾਣ ਸਨਮਾਨ ਉਰੇ ਵਧਾਇਆ ਹੈਗਾ। ਸੋ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਸਾਡੇ ਕੋਲ ਲਫ਼ਜ਼ ਨਹੀਂ ਜਿਨ੍ਹਾਂ ਦਾ ਅਸੀਂ ਧੰਨਵਾਦ ਕਰ ਸਕੀਏ। ਸੋ ਅਸੀਂ ਵਾਰੀ ਦੁਬਾਰਾ ਫਿਰ ਕਹਾਂਗੇ ਵੀ ਯਾਦਵਿੰਦਰ ਸਿੰਘ ਜੀ ਕੋਚ ਨੇ ਬਹੁਤ ਜ਼ਿਆਦਾ ਮਿਹਨਤ ਕਰਾ ਕੇ ਸਾਡਾ ਬੱਚਾ ਜਿਹੜਾ ਅੱਜ ਉਹ ਇਹ ਮੁਕਾਮ ਤੇ ਪਹੁੰਚਾਇਆ ਹੈਗਾ।
ਠੀਕ ਹੈ ਜੀ, ਧੰਨਵਾਦ। ਫੋਟੋ ਖਿੱਚ ਲੈਣੀ। ਬੋਲੇ ਸੋ ਨਿਹਾਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜੋ ਕਿ ਮਾਨ ਸਨਮਾਨ ਨੌਜਵਾਨ ਦਾ ਕੀਤਾ ਜਾ ਰਿਹਾ। ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਜੋ ਆਪਣਾ ਛਾਜਲੇ ਦਾ ਨੌਜਵਾਨ ਹੈਗਾ ਇਹ ਤੇ ਜ਼ਿਆਦਾਤਰ ਛਾਜਲੀ ਪ੍ਰੈਕਟਿਸ ਕਰਦਾ ਗਾ ਤੇ ਅੱਜ ਮਾਨ ਸਨਮਾਨ ਕਰ ਰਹੇ ਹੋ?
ਸਾਰਿਆਂ ਤੋਂ ਪਹਿਲਾਂ ਤਾਂ ਖਾਲਸਾ ਜੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆ। ਬਾਕੀ ਸਾਰਿਆਂ ਤੋਂ ਵਧੀਆ ਧੰਨਵਾਦ ਉਸ ਪਰਮਾਤਮਾ ਦਾ, ਜਿਨ੍ਹਾਂ ਨੇ ਸਾਡੇ ਪਿੰਡ, ਸਾਡੇ ਸਕੂਲ ਦੇ ਗਰਾਊਂਡ 'ਚ ਖੇਡ ਕੇ ਸਾਡੇ ਪਿੰਡ ਦੇ ਕੋਚ ਯਾਦਵਿੰਦਰ ਸਿੰਘ ਧਾਲੀਵਾਲ ਰਾਹੀਂ ਇਹ ਬੱਚੇ ਮਿਹਨਤ ਕਰ ਰਹੇ ਨੇ। ਇਹ ਬੱਚਿਆਂ ਨੂੰ ਮਿਹਨਤ ਵੀ ਸਵੇਰੇ ਤੇ ਸ਼ਾਮ ਡੇਲੀ ਕਰਾ ਰਹੇ ਨੇ। ਬੱਚੇ ਨੇ ਮਿਹਨਤ ਕਰਕੇ ਐਥਲੀਟ ਨੇਪਾਲ ਵਿੱਚੋਂ ਗੋਲਡ ਮੈਡਲ, ਅੰਤਰਰਾਸ਼ਟਰੀ ਲੈਵਲ ਤੇ ਮੈਡਲ ਲਿਆ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਬੱਚਿਆਂ ਦਾ ਤੇ ਹਮੇਸ਼ਾ ਸਾਡੇ ਵੱਲੋਂ, ਪੰਚਾਇਤ ਵੱਲੋਂ ਇਹਨਾਂ ਤੇ ਹੱਥ ਰਹੂਗਾ। ਜੋ ਵੀ ਇਹਨਾਂ ਨੂੰ ਮਦਦ ਦੀ ਲੋੜ ਹੋਊਗੀ, ਅਸੀਂ ਇਹਨਾਂ ਦੀ ਮਦਦ ਕਰਾਂਗੇ। ਅਸੀਂ ਪਿੰਡ ਦੇ ਹੋਰ ਬੱਚਿਆਂ ਨੂੰ ਵੀ ਕਹਿੰਦੇ ਹਾਂ, ਆਲੇ ਦੁਆਲੇ ਦੇ ਪਿੰਡਾਂ ਦੇ ਨੂੰ ਵੀ ਕਹਿੰਦੇ ਹਾਂ, ਯਾਦਵਿੰਦਰ ਲਵੇ ਆਉਣ, ਸਕੂਲ 'ਚ ਪ੍ਰੈਕਟਿਸ ਕਰਨ, ਤਾਂ ਜੋ ਆਪਦੇ ਪਿੰਡ ਦਾ ਤੇ ਆਪਦੀ ਦੇਸ਼ ਦਾ ਨਾਂ ਰੋਸ਼ਨ ਕਰਨ ਤੇ ਵਧੀਆ ਨੌਕਰੀ ਤੇ ਵਧੀਆ ਜੋਬ ਪ੍ਰਾਪਤ ਕਰਨ।
ਇੱਕ 65 ਲੱਖ ਰੁਪਏ ਦਾ ਆਪਣਾ ਸਟੇਡੀਅਮ ਤਿਆਰ ਹੋ ਰਿਹਾ ਜੀ, ਉਹਦੇ ਬਾਰੇ ਜਾਣਕਾਰੀ ਦਿਓ ਜੀ, ਉਹਦੇ ਨਾਲ ਹੋਰ ਉਤਸ਼ਾਹਿਤ ਹੋਣਗੇ ਨੌਜਵਾਨ।
ਹਾਂ, ਉਹ ਵੀ ਆਪਣੀ ਗੇਮਾਂ ਤੇ ਆਪਾਂ ਨੇ ਵਾਅਦੇ ਵੀ ਕਰੇ ਤੇ ਚੋਣਾਂ ਤੋਂ ਪਹਿਲਾਂ ਵੀ ਗੇਮਾਂ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਊਗਾ। ਆਪਣਾ ਵਾਅਦਾ ਸੀ ਵੀ ਪਿੰਡ ਨੂੰ ਇੱਕ ਵਧੀਆ ਚੰਗਾ ਸਟੇਡੀਅਮ ਜਿਹੜਾ ਛੇਤੀ ਤੋਂ ਛੇਤੀ 6-7 ਮਹੀਨਿਆਂ 'ਚ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਇਹ ਸਾਰੇ ਬੱਚੇ ਉੱਥੇ ਆਪਦੀਆਂ ਗੇਮਾਂ ਦੀ ਤਿਆਰੀ ਕਰਿਆ ਕਰਨਗੇ। ਅਸੀਂ ਇਹਨਾਂ ਦੇ ਨਾਲ ਹਰ ਟਾਈਮ, ਪੰਚਾਇਤ ਇਹਨਾਂ ਦੇ ਨਾਲ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਜੋ ਆਪਣਾ ਛਾਜਲੇ ਦਾ ਨੌਜਵਾਨ ਆ ਜੀ ਤੇ ਵੱਡੀਆਂ ਮੱਲਾਂ ਮਾਰੀਆਂ ਨੇ?
ਬਹੁਤ ਵਧੀਆ, ਸਾਰੇ ਹੀ ਛਾਜਲੀ ਪੰਚਾਇਤ ਦਾ ਜੀ, ਸਾਰੇ ਹੀ ਨਗਰ ਦਾ ਧੰਨਵਾਦ ਹੈ, ਯਾਦਵਿੰਦਰ ਕੋਚ ਦਾ ਧੰਨਵਾਦ ਕਰਦੇ ਹਾਂ ਜੀ, ਜੋ ਕਿ ਸਾਡੇ ਇੱਕ ਛੋਟੇ ਜਿਹੇ ਪਿੰਡ ਚੋਂ ਇੱਕ ਬੱਚੇ ਨੇ ਨਾਂ ਰੋਸ਼ਨ ਕਰਿਆ। ਸਾਰੇ ਹੀ ਅਸੀਂ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡਾ ਵੀ ਲੈ ਕੇ ਜੋ ਸੇਵਾ ਹੋਊ, ਅਸੀਂ ਇਹਨਾਂ ਦੇ ਨਾਲ ਖੜਾਂਗੇ ਬੱਚਿਆਂ ਦੇ।
ਤੇ ਸਹਿਯੋਗ ਕਰਦੇ ਰਹੋਗੇ ਜੀ ਨੌਜਵਾਨ ਦਾ?
ਸਹਿਯੋਗ ਕਰਦੇ ਰਹਾਂਗੇ।
ਠੀਕ ਹੈ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਪਿੰਡ ਛਾਜਲੀ ਤੋਂ, ਜੋ ਗ੍ਰਾਮ ਪੰਚਾਇਤ ਛਾਜਲੀ ਤੇ ਛਾਜਲਾ ਦੇ ਸਰਪੰਚ ਸਾਹਿਬ ਉਰੇ ਮੌਜੂਦ ਨੇ। ਬਾਕੀ ਭਰਵਾਂ ਸਵਾਗਤ ਕੀਤਾ ਗਿਆ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ ਜੀ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਖਾਲਸਾ ਫਤਿਹ ਜੀ। ਹਾਂਜੀ, ਕੀ ਕਹੋਗੇ ਜੀ?
ਅਸੀਂ ਪੰਚਾਇਤ ਵੱਲੋਂ ਇੱਕ ਹੋਰ ਐਲਾਨ ਕਰਦੇ ਹਾਂ, ਜੇ ਕੋਈ ਹੋਰ ਬੱਚਾ ਇਸ ਤੋਂ ਬਾਅਦ ਕੋਈ ਮੈਡਲ ਲਿਆਉਂਦਾ ਹੈ ਤਾਂ ਅਸੀਂ ਪੰਚਾਇਤ ਵੱਲੋਂ 11,000 ਰੁਪਏ ਉਸ ਬੱਚੇ ਨੂੰ ਸਹਿਯੋਗ ਦੇਵਾਂਗੇ।
ਠੀਕ ਹੈ ਜੀ, ਧੰਨਵਾਦ। ਤੇ ਅੱਜ ਇਹਨਾਂ ਦਾ ਵੀ ਕਰ ਰਹੇ ਹੋ ਕੋਈ ਮਾਨ ਸਨਮਾਨ?
ਇਹਨਾਂ ਦਾ ਫਿਲਹਾਲ ਹਜੇ ਤਾਂ ਪਿਆਰ ਏ ਦਿੱਤਾ ਇਹਨਾਂ ਨੂੰ, ਅੱਗੇ ਤੋਂ 11,000 ਰੁਪਏ ਅਸੀਂ ਦੇਵਾਂਗੇ, ਅੱਜ ਤੋਂ ਐਲਾਨ ਕਰਦੇ ਹਾਂ।
ਠੀਕ ਹੈ ਜੀ, ਧੰਨਵਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹਾਂਜੀ, ਕੀ ਕਹੋਗੇ ਸੰਸਾਰ ਸਿੰਘ ਜੀ, ਜੋ ਆਪਣਾ ਮੁੰਡਾ ਛਾਜਲੇ ਦਾ ਨੌਜਵਾਨ ਆ ਤੇ ਵੱਡੀਆਂ ਮੱਲਾਂ ਮਾਰੀਆਂ ਨੇ?
ਇਹ ਵਧੀਆ ਗੱਲ ਆ ਯਾਰ, ਬੱਚੇ ਨਸ਼ਿਆਂ ਤੋਂ ਦੂਰ ਹੁੰਦੇ ਨੇ।
ਠੀਕ ਹੈ ਜੀ।
ਇਹਨੂੰ ਅਸੀਂ ਵੀ ਪੰਚਾਇਤ ਵੱਲੋਂ ਜਿਸ ਤਰ੍ਹਾਂ ਦੀ ਵੀ ਲੋੜ ਆ, ਸਾਡੇ ਵੱਲੋਂ, ਆਪਣੇ ਪਿੰਡ ਵੱਲੋਂ ਵੀ ਸਹਿਯੋਗ ਦੇਵਾਂਗੇ, ਕਿਸੇ ਵੀ ਤਰ੍ਹਾਂ ਦੀ ਲੋੜ ਹੈ ਇਹਨੂੰ।
ਤੇ ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ ਜੀ?
ਨੌਜਵਾਨਾਂ ਨੂੰ ਸੁਨੇਹਾ ਇਹੀ ਹੈ ਵੀ ਯਾਰ, ਇਹੀਆਂ ਹੀ ਬੱਚਿਆਂ ਦੀ ਰੀਸ ਕਰਕੇ ਖੇਡਾਂ ਵੱਲ ਜਾਓ, ਨਸ਼ਿਆਂ ਨੂੰ ਛੱਡੋ, ਆਪਦੇ ਮਾਂ-ਬਾਪ ਦੇ ਆਗਿਆਕਾਰੀ ਹੋ ਕੇ, ਵਧੀਆ ਗੱਲ ਹੈ।
ਠੀਕ ਹੈ ਜੀ, ਧੰਨਵਾਦ। ਹਾਂਜੀ, ਕੀ ਕਹੋਗੇ ਜੋ ਆਪਣਾ ਮੁੰਡੇ ਨੇ ਵੱਡੀਆਂ ਮੱਲਾਂ ਮਾਰੀਆਂ ਨੇ?
ਪਹਿਲਾਂ ਵਗ ਜਾਂਦਾ ਜੀ, ਜਾ ਕੇ ਝੂਟਿਆਂ ਦੇ।
ਸਰਪੰਚ ਸਾਹਿਬ, ਕੀ ਕਹੋਗੇ ਜੋ ਆਪਣਾ ਪਿੰਡ ਦਾ ਮੁੰਡਾ ਉਪਲਬਧੀ ਕਰਕੇ ਆਇਆ ਗਾ, ਵੱਡੀਆਂ ਮੱਲਾਂ ਮਾਰ ਕੇ ਆਇਆ, ਕੀ ਕਹੋਗੇ ਇਹਦੇ ਬਾਰੇ ਜੀ?
ਬਹੁਤ ਵਧੀਆ ਉਪਰਾਲਾ ਜੀ ਬੱਚਿਆਂ ਦਾ, ਜੋ ਕੋਚ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜੋ ਕਿ ਇਸ ਤੋਂ ਹੋਰ ਵੀ ਬੱਚਿਆਂ ਨੂੰ ਇਹਨਾਂ ਨੂੰ ਚੇਟਕ ਲੱਗੂਗੀ ਤੇ ਨਸ਼ਿਆਂ ਤੋਂ ਬੱਚੇ ਦੂਰ ਹੋਣਗੇ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕੋਚ ਸਾਹਿਬ ਦਾ ਵੀ, ਜੋ ਸਾਡੇ ਪਿੰਡ ਦੇ ਬੱਚੇ ਦਾ ਨਾਂ ਰੋਸ਼ਨ ਕਰਿਆ ਤੇ ਪਿੰਡ ਦਾ ਵੀ ਨਾਂ ਰੋਸ਼ਨ ਹੋਇਆ ਜੀ ਇਸ ਚੀਜ਼ ਦਾ।
ਅੱਜ ਕਿਵੇਂ ਜੀ ਇਹਨਾਂ ਨੂੰ ਜਾਣੀ ਹੌਸਲਾ ਅਫਜ਼ਾਈ ਕਰ ਰਹੇ ਹੋ, ਪ੍ਰੋਗਰਾਮ ਰੱਖਿਆ ਗਿਆ?
ਹਾਂ ਜੀ ਹਾਂ, ਅੱਜ ਹੌਸਲਾ ਅਫਜ਼ਾਈ ਕਰ ਰਹੇ ਨੇ ਜੀ।
ਠੀਕ ਹੈ ਜੀ।
ਛਾਜਲੀ ਦੇ ਸਰਪੰਚ ਸਾਹਿਬ ਦਾ, ਸਾਰੀ ਪੰਚਾਇਤ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ।
ਕੋਚ ਸਾਹਿਬ ਦੇ ਪਰਿਵਾਰ ਦਾ ਤੇ ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਠੀਕ ਹੈ ਜੀ। ਹਾਂਜੀ ਕੋਚ ਸਾਹਿਬ, ਕੀ ਕਹੋਗੇ ਜੋ ਆਪਣਾ ਅਕੈਡਮੀ ਦਾ ਲੜਕਾ ਗਾ?
ਮੈਨੂੰ ਜੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਇਸ ਚੀਜ਼ ਨੂੰ ਵੀ ਮੈਂ ਤਾਂ ਇੱਕੇ ਚੀਜ਼ ਕਹਿਣਾ ਚਾਹੁੰਦਾ ਜੀ ਵੀ ਮਿਹਨਤ ਇੱਕ ਇਹੋ ਜਿਹੀ ਚੀਜ਼ ਹੈ ਜੀ, ਜਿੱਥੇ ਜੋ ਚੀਜ਼ ਅਸੀਂ ਸੋਚੀ ਵੀ ਨਹੀਂ ਹੁੰਦੀ, ਸਾਨੂੰ ਉਹ ਮੰਜ਼ਿਲ 'ਤੇ ਮਿਹਨਤ ਇੱਕ ਲੈ ਕੇ ਚਲੀ ਜਾਂਦੀ ਹੈ ਜੀ। ਮੈਂ ਇਹੀ ਗੱਲ ਕਹਿਣਾ ਜੀ, ਨਸ਼ੇ ਛੱਡਣ ਜੀ ਬੱਚੇ ਅਤੇ ਖੇਡਾਂ ਨਾਲ ਜੁੜਨ ਜੀ। ਆਪਣੇ ਏਰੀਏ ਨੂੰ ਵੱਧ ਤੋਂ ਵੱਧ ਆਪਾਂ ਜੀ ਨਾਮ ਰੋਸ਼ਨ ਕਰੀਏ ਅਤੇ ਇੱਕ ਚੰਗੇ ਰਾਹ 'ਤੇ ਤੁਰੀਏ ਜੀ।
ਤੇ ਕਿੰਨੀ ਕੁ ਮਿਹਨਤ ਕੀਤੀ ਜੀ ਮੁੰਡੇ ਨੇ? ਤੁਸੀਂ ਜਾਣੀ ਕੋਚਿੰਗ ਤੁਸੀਂ ਦਿੱਤੀ ਹੈ, ਕਿਵੇਂ ਦਾ ਜਾਣੀ ਸੰਘਰਸ਼ ਰਿਹਾ?
ਮਿਹਨਤ ਤਾਂ ਜੀ ਦੇਖੋ ਦਿਨ ਰਾਤ ਇੱਕ ਕਰਨਾ ਪੈਂਦਾ ਜੀ, ਫਿਰ ਮਿਹਨਤ ਹੁੰਦੀ ਹੈ, ਐਵੇਂ ਤਾਂ ਮਿਹਨਤ ਵੀ ਨਹੀਂ ਆਪਾਂ ਕਹਿ ਸਕਦੇ। ਹਰ ਇੱਕ ਬੱਚੇ ਦੇ ਵੱਸ ਦੀ ਗੱਲ ਨਹੀਂ ਹੈਗੀ ਵੀ ਮਿਹਨਤ ਕਰਨੀ ਜੀ। ਡੇਲੀ ਸਵੇਰੇ 5 ਵਜੇ ਉੱਠਣਾ ਜੀ, ਕੋਈ ਐਵੇਂ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ ਜੀ।
ਤੇ ਦੂਸਰੇ ਨੌਜਵਾਨਾਂ ਨੂੰ ਕੀ ਸੁਨੇਹਾ ਜੀ ਆਪਣਾ?
ਇਹੀ ਸੁਨੇਹਾ ਹੈ ਜੀ ਵੀ ਤੁਸੀਂ ਆਪਣੇ ਆਪ ਨੂੰ ਜੀ ਇੰਨਾ ਕੁ ਮੋਟੀਵੇਟ ਕਰੋ ਜੀ ਕਿ ਅਸੀਂ ਮੈਡਲ ਕੀ ਜੀ, ਅਸੀਂ ਸਾਰੇ ਆਪਣੇ ਏਰੀਏ ਦਾ ਨਾਮ ਰੋਸ਼ਨ ਕਰੀਏ ਜੀ ਰਲ ਕੇ। ਇਹ ਸਾਰੇ ਬੱਚੇ ਜੀ ਲਗਭਗ ਆਪਣੇ ਸਾਰੇ ਆਰਮੀ ਦੀ, ਕੋਈ ਪੰਜਾਬ ਪੁਲਿਸ ਦੀ ਤਿਆਰੀ ਕਰਦੇ ਨੇ ਜੀ। ਸਾਰੇ ਬੱਚੇ ਮੇਰੇ ਕੋਲ ਪਹਿਲਾਂ ਹੀ ਬੱਚੇ 40 ਮੁੰਡੇ ਭਰਤੀ ਹੋ ਗਏ ਨੇ ਜੀ। ਮੈਂ ਇਹੀ ਗੱਲ ਕਹਿਣਾ ਵੀ ਤੁਸੀਂ ਆਪਣੀ ਇੱਕ ਮਿਹਨਤ ਕਰੋ ਜੀ, ਮਿਹਨਤ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਜੀ। ਧੰਨਵਾਦ।
ਠੀਕ ਹੈ, ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਛਾਜਲੀ ਤੋਂ।
ਬਹੁਤ ਤੇਜ਼ ਪੰਚਾਇਤ।
Bluetooth mode. Play by USB drive. FM mode.
AUX.